ਟਾਈਮ ਹੋ ਚੱਲਿਆ ਮਿਸਤਰੀਆਂ ਦੇ ਆਉਣ ਦਾ। ਅੱਜ ਥੋੜ੍ਹਾ ਜਿਹਾ ਆਪ ਸਖਤੀ ਵਰਤਣੀ ਪੈਣੀ ਹੈ, ਥੋੜ੍ਹਾ ਢਿੱਲ ਦਿੱਤੀ ਹੋਈ ਤੀ, ਅੱਜ ਥੋੜ੍ਹਾ ਜਿਹਾ ਕੰਮ ਖਿਚਾਉਣਾ ਪੈਣਾ। ਧੰਮੇ ਦਾ ਦੋ ਜਾਂ ਤਿੰਨ ਦਿਹਾੜੀ ਦਾ ਕੰਮ ਹੈ, ਇਹਨੇ ਐਸਾ ਬਖੇੜਾ ਪਾਇਆ ਹੋਇਆ ਬਸ ਵੀ ਐਂ ਲੱਗਦਾ ਵੀ ਕੰਮ ਮਹੀਨੇ ਸਾਲਾਂ ਬਾਅਦ ਹੋਰ ਚਲਾ ਰੱਖਣਾ ਕੰਮ। ਅੱਜ ਥੋੜ੍ਹੀ ਜਿਹੀ ਆਪ ਸਖਤੀ ਕਰਨੀ ਪੈਣੀ ਹੈ, ਫਿਰ ਕੰਮ ਖਿੱਚਣਾ ਪੈਣਾ। ਅੱਜ ਆਪ ਥੋੜ੍ਹਾ ਜਿਹਾ ਨਾਲ ਇਹਨਾਂ ਦੇ ਜੁੱਤ ਮਾਰਨਾ ਪੈਣਾ। ਥੋੜ੍ਹੀ ਜਿਹੀ ਇਹਦੀ ਚਾਲ ਮੈਂ ਹੁਣ ਨਾਲ ਹੋ ਕੇ ਬਣਾਉਂਦਾ, ਆ ਕੇ ਖੜ੍ਹ ਜਾਂਦੇ, ਕੰਮ ਨਹੀਂ ਕਰਦੇ ਹੈਗੇ। ਅਤੇ ਅੱਧੇ ਘੰਟੇ ਤੱਕ ਜਦ ਤੱਕ ਆਪਾਂ ਰੋਟੀ ਖਾ ਲਈਏ, ਆਪਾਂ ਫ੍ਰੀ ਹੋਈਏ ਉਹਨਾਂ ਤੋਂ ਆਉਣ ਤੋਂ ਪਹਿਲਾਂ ਪਹਿਲਾਂ। ਟਾਈਮ ਸਾਢੇ ਅੱਠ ਹੋ ਗਏ ਜੀ, ਨੌ ਵਜੇ ਉਹਨਾਂ ਨੇ ਆ ਜਾਣਾ, ਆ ਜਾਣਾ ਨੌ ਵਜੇ, ਹੋਲੀ ਮੇਰੀ ਗੱਲ।
ਮੇਰੇ ਕੋਈ ਨਹੀਂ ਆਇਆ।
ਅਤੇ ਰੋਟੀ ਖਵਾ ਦਿਓ ਮੈਨੂੰ ਜਦ ਤੱਕ ਮੈਂ ਵਿਹਲਾ ਹੋਵਾਂ। ਅਤੇ ਮੈਨੂੰ ਇਹਨਾਂ ਅੱਜ ਮੈਨੂੰ ਆਪ ਨਾਲ ਲੱਗਣਾ ਪੈਣਾ ਇਹਨਾਂ ਦੇ ਸਾਰਿਆਂ ਦੇ, ਤਾਂ ਕਿਤੇ ਕੰਮ ਖਿੱਚਣਾ ਪਿਆ ਕੰਮ, ਤਾਂ ਕੰਮ ਖਿੱਚ ਹੋਣਾ। ਬਣਾਓ ਰੋਟੀ ਫਿਰ। ਲੈ ਵੀ ਬੰਦੇ ਆਉਣੇ ਸ਼ੁਰੂ ਹੋ ਚੱਲੇ ਆ। ਕੱਲ੍ਹ ਕਿਆ ਹੋਊਗਾ ਤਾਂ ਤੈਨੂੰ ਹੈਂ? ਮੈਂ ਕਿਹਾ ਪਤਾ ਨਹੀਂ, ਕਹਿੰਦਾ ਚੱਕ ਦਾਂਗੇ ਫੱਟੇ। ਮੈਂ ਕਿਹਾ ਹੈਂ, ਮੈਂ ਨਹੀਂ ਆਉਂਦਾ। ਕਹਿੰਦਾ ਕੱਲ੍ਹ ਨੂੰ। ਮੈਂ ਕਿਹਾ ਤੈਨੂੰ ਘਰ ਤੇ ਚੱਕ ਕੇ ਲਿਆਉਂ, ਦੇਖ ਲੈ ਫਿਰ।
ਉਹੀ ਹੁੰਦੀ ਆ ਸਾਰੇ ਵੱਖਰਾ ਆ।
ਕੱਟ ਦੇਣੇ ਨੇ ਉਹਦੇ ਕਾਫੀ ਉੱਧਰ ਟੈਲਾਂ ਉਹ ਸਾਹਮਣੇ ਕੱਟੀਆਂ ਪਈਆਂ। ਕੱਲ੍ਹ ਗੱਡੀ ਜ਼ਿਆਦਾ ਸੈੱਟ ਹੋ ਗਈ ਸੀ ਮੇਰੇ ਵੱਲੋਂ, ਟੈਲੀਫੋਨ ਗਾਲਾਂ ਕੱਢਣ ਲੱਗ ਗਏ ਮੈਨੂੰ ਇਹ। ਮੈਂ ਕੋਈ ਨਾ ਤੂੰ ਕੱਲ੍ਹ ਨੂੰ ਆ ਤੂੰ। ਹਾਂ, ਮੈਂ ਕਿਹਾ ਤੂੰ ਕੱਲ੍ਹ ਫਿਰ ਉਹ ਦਾਰੂ ਪੀ ਕੇ ਪ੍ਰਧਾਨ ਮੰਤਰੀ ਬਣ ਗਿਆ ਤਾ ਨਾ ਇਹ, ਕਹਿੰਦਾ ਮੈਂ ਮੋਦੀ। ਮੈਂ ਕੋਈ ਨਾ
ਨਹੀਂ, ਕੱਲ੍ਹ ਦਾ ਦਿਨੇ ਚੱਲ ਪਿਆ ਕੰਮ ਯਾਰ, ਤਾਂ ਇਹਦਾ ਸੁੱਤੀ ਨਹੀਂ ਯਾਰ, ਬੰਦ ਪਾ ਸੁੱਤੀ ਘੱਟ ਹੀ ਜਾਂਦੀ ਹੈ।
ਬਸ ਆਉਂਦਾ ਆਉਂਦਾ ਕਹਿੰਦਾ ਮੈਂ ਜਦ ਤੱਕ ਮੈਂ ਰੋਟੀ ਖਾ ਲਵਾਂ। ਇੱਧਰ ਸਕੇਟਿੰਗ ਵੜਤੀ ਇਹਨਾਂ ਨੇ।
ਆਗੇ ਪਿੱਛੇ ਨਹੀਂ ਕਾਹਦੇ।
ਹਾਂ, ਜਦ ਤੱਕ ਉਹਨੂੰ ਮੁੰਡੇ ਲਾ ਦੇ ਟੋਟੇ ਭਰਾ ਦੇ ਯਾਰ ਫਿਰ। ਆਹ ਹਾਂ ਟੋਟੇ ਭਰ ਲੈ। ਹੈਂ, ਹਾਂ ਉੱਪਰ ਉਹ ਲਾਉਣੀ ਹੈ,
ਉਹ ਲਾਣੀ ਹੈ ਨਾ ਉੱਪਰ, ਠੀਕ ਹੈ, ਉਹੀ ਲਾ ਕੇ ਤੁਹਾਨੂੰ ਕੱਟ ਕੱਟ
ਆਹ ਉਹ ਕੱਟ ਕੇ ਲਾ ਦੇ ਫਿਰ।
ਕਾਂਡੀ ਲੈ ਲਾ।
ਮੈਂ ਕਿਹਾ ਦੋਨੇ ਇੱਕੋ ਪਾਸੇ ਕੰਮ ਕਰਦੇ ਆ। ਹੈਂ, ਇਹ ਵੀ ਬਰਗਰ ਕਿੰਗ ਚ ਲੱਗ ਗਿਆ।
ਹੈ।
ਮੈਂ ਤੂੰ ਵੀ ਉੱਥੇ ਲੱਗ ਗਿਆ, ਉੱਥੇ ਲੱਗਿਆ।
ਹਾਂਜੀ, ਮੈਂ ਤਾਂ ਖਾਸੀ ਦੇਰ ਹੋ ਗਈ, ਪੰਦਰਾਂ ਕੁ ਦਿਨ ਹੋ ਗਏ।
ਹਾਂ, ਪੰਦਰਾਂ ਕੁ ਦਿਨ ਹੋਏ ਫਿਰ। ਠੀਕ ਹੈ, ਠੀਕ।
ਠੀਕ ਸੀਗਾ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਬਾਈ ਮੁੰਡੇ ਬਹੁਤ ਠੀਕ ਸੀਗਾ।
ਖੜਤਾ ਹੋ ਜਾਣਾ ਵੈਸੇ, ਬੈਠ ਕੇ ਤਾਂ ਨਹੀਂ ਹੱਥ ਜਾਣਾ।
ਇੱਥੇ ਕਰ। ਨਾ ਜੀ, ਆਪ ਦੀ ਬੈਠ ਕਹਿੰਦਾ ਬੈਠ, ਮੈਂ ਤੁਹਾਨੂੰ ਇਹ ਕਹਿੰਦਾ ਔਖੀ ਹੋਈ ਥੋੜੀ।
ਜਿੱਦਾਂ ਤੂੰ ਕਹਿੰਦਾ ਉੱਦਾਂ ਕਰਾ ਦਿੰਦਾ।
ਨਹੀਂ, ਇੱਕ ਮਿੰਟ ਚੈੱਕ ਕਰੋ ਨਾ, ਬੈਠ ਕੇ ਐਡੀ ਦੂਰ ਤਾਂ ਨਹੀਂ ਹੱਥ ਜਾਣਾ।
ਤੁਸੀਂ ਇਹਨੂੰ ਤਕਰੀਬਨ ਇੱਥੇ ਹੀ ਮੰਨ ਕੇ ਚੱਲੋ ਤੁਸੀਂ, ਤਕਰੀਬਨ ਤੁਸੀਂ ਇੰਨੀ ਮੰਨ ਹੱਥ ਤੇ ਦੇਖੋ ਆ ਲੱਗਿਆ ਨਿਸ਼ਾਨ।
ਹਟ ਜਾਓ ਇੱਕ ਮਿੰਟ। ਹਾਂ ਹਾਂ।
ਬੈਠ ਕੇ ਤੁਹਾਨੂੰ ਦਿੱਕਤ ਆਣੀ, ਬੈਠ ਕੇ ਤੁਹਾਡੀ ਇੰਨੀ ਲੰਬੀ ਬਾਂਹ ਜਾਣੀ ਨਾ ਤੁਹਾਡੇ ਬੈੱਡ ਇੱਧਰ ਹੋਣਗੇ ਬੋਰੋ ਕਰਕੇ।
ਇਹ ਆਪਾਂ ਨਹੀਂ ਇੱਥੇ ਲਾਏ ਹੋਏ।
ਉਹ ਆ ਜਾ ਭਾਈ ਆ ਜਾ, ਤੇਰੇ ਕਰਕੇ ਸਾਰਾ ਕੰਮ ਖੜਾ। ਧੰਮੇ ਦੀ ਦਿਹਾੜੀ ਖਰਾਬ ਹੋ ਗਈ ਕੱਲ।
ਮੈਂ ਤੁਹਾਡੇ ਬਾਤੇ ਪਾਣੀ ਭਰ ਦੇਵਾਂ। ਹੈਂ? ਹਾਂ ਹਾਂ,
ਨਹੀਂ ਕਰ ਸਾਨੂੰ ਕਿਹੜੇ ਬੱਚੇ
ਨਾ ਫਿਰ ਤਾਂ ਹੋ ਗਿਆ ਤੇਰਾ ਕੰਮ, ਨਿਬੇੜ ਦੇ ਅੱਜ।
ਨਿਬੜ ਗਿਆ, ਨਿਬੜ ਗਿਆ।
ਘਰ ਦੇ ਵਿੱਚ ਦੁਬਾਰੇ ਰੌਣਕਾਂ ਆਈਆਂ ਜਾਂ ਦੋ ਤਿੰਨ ਦਿਨ ਸੁੰਨਾ ਜੀ ਰਿਹਾ ਹੈ ਨਾ।
ਟੈਂਪਰੇਰੀ ਜੇ ਬਣਾਉਣਾ ਮੈਂ।
ਇੱਕ ਇੰਚੀ
ਟੈਂਪਰੇਰੀ
ਹਾਂਜੀ, ਹਾਂ, ਟੈਂਪਰੇਰੀ ਬਸ ਗੈਸ ਦਾ ਬਦਲਣ ਬਦਲਣ
ਕੰਧ ਵਾਲੇ ਦਾ
ਭਾਈ ਅਖਬਾਰ ਦੇ ਦਿਓ ਜੀ।
ਹੈਂ
ਪਾਣੀ ਉਹਦੇ ਵਾਟਰ ਕੂਲਰ ਭਰਿਆ ਹੋਇਆ।
ਵਾਟਰ ਪੀਣੇ ਵਾਸਤੇ
नहीं, ऊपर अखबार दे दो।
ਅਖਬਾਰ ਚਾਹੀਦੇ ਆ। ਮੈਂ ਕਿਹਾ ਅਖਬਾਰ ਦੇ ਲੈ ਕੇ ਅੰਦਰ ਦੇ।
ਹੋਰ ਜੀ, ਕਿਆ ਹਾਲ ਆ?
ਉਹ ਅਖਬਾਰ ਨਹੀਂ ਦਿੱਤੇ ਤੁਸੀਂ?
ਦਿੱਤੇ ਮੈਂ ਕਿਤੇ।
ਮੈਂ ਕਹਿੰਦਾ ਹੋਰ ਦੇ ਦੇ ਅਖਬਾਰ।
ਬੜੀ
ਸਰਜੂ ਇਹਨਾਂ ਨਾਲ।
ਏਦਾਂ ਹੀ ਮਲਾਈ ਤੋੜ।
ਕਿਆ?
ਉਹ ਭਾਈ ਕਰ ਲੈ ਕੰਮ ਸ਼ੁਰੂ, ਕਿ ਬੈਂਡ ਬਾਜੇ ਵਾਲੇ ਲਈਏ।
ਆਓ ਕਰਦੇ, ਮੈਂ ਉਹਨੂੰ ਕਰਾਂ ਫਿਰ।
ਉਹ ਜਾ ਤੂੰ ਮੰਡੀ ਆ ਯਾਰ।
ਇੱਕ ਨਾ ਆਉਂਦਾ ਮਸੀ ਆ ਇਹ ਤੇਰਾ ਮਾਮਾ, ਹੋਰ ਕੌਣ? ਇੱਕ
ਤੇਰਾ ਮਾਮਾ
ਇਹ ਕੰਮ ਨਹੀਂ ਕਰਦਾ ਹੈਗਾ।
ਹੁਣ ਇਹਦਾ ਕਿਆ ਬਣਿਆ ਪੌੜੀ ਦਾ?
ਕਿਹਦਾ? ਉਹ ਜਿੱਦਾਂ ਮਰਜ਼ੀ ਕਰਦੇ,
ਲੈ ਲਾ।
ਜੇ ਤੁਸੀਂ ਦੱਸੋ।
ਸਟੈਪ ਬਣੀ ਸਟੈਪ ਬਣੇ।
ਹੈਲੋ
ਮੈਂ ਸਟੈਪਾਂ 'ਤੇ ਲਾਉਣੀ ਕਿ ਸਾਈਡ 'ਤੇ ਲਾਉਣੀ ਪੱਟੀ ਜਿੱਦਾਂ ਆਹ ਲੱਗੀ ਹੋਈ ਆ?
ਉੱਧਰ ਲੱਕੜੀ ਲਾਉਣੀ, ਮੈਂ ਨਾ ਲੱਕੜੀ ਵੀ ਲਾਉਣੀ
ਯਾਰ, ਡੈਡੀ ਨੂੰ ਫੋਨ ਕਰੋ, ਡੈਡੀ ਨਾਲ ਆ ਜਾਵੇ।
ਹੈਂ,
ਜਿਹੜੀ ਲੱਕੜੀ ਲਾਉਣੀ ਇੱਧਰ।
ਲੱਕੜੀ ਵਾਲੀ ਸਾਈਡ
ਡੈਡੀ ਦਾ ਫੋਨ ਆ, ਡੈਡੀ ਘਰ ਆ ਗਿਆ ਤਾਂ।
ਉਹ ਕੰਮ ਸੌਖਾ ਮੈਂ ਕਹਿੰਦਾ।
ਉਹ ਲੱਕੜੀਆਂ ਨਾਲ ਪੁੱਛਣਾ ਪੈਣਾ। ਜੇ step by step step by step ਲਾਉਣੀ ਉਹ ਦੇਖ ਲੈ।
ਉਹ ਲੱਕੜੀ 'ਚ ਬਣੇ ਜਾਣੀ, ਲੱਕੜੀ 'ਚ ਜਿਹੜੀ ਸਾਈਡ ਤੇ ਲੱਗਣੀ ਇੱਧਰ।
ਹੈ ਨਾ ਨਾ, ਆ ਤਾਂ ਆ ਤਾਂ ਅਲੱਗ ਲੱਗ ਜਾਣੀ, ਇਹ ਤਾਂ ਅਲੱਗ ਹੋ ਜਾਣੀ ਆ।
ਇਹ ਲੱਗ ਹੋਣੀ ਆ। ਆ ਜਿਹੜਾ ਤੇਰਾ ਸਟੈਪ ਆ, ਇਹ ਦਿਖਣਾ, ਇਹ ਇੱਥੇ ਲਾਈਟ
ਲੱਕੜੀ ਦੇ ਅੰਦਰ ਇੱਧਰ ਵੀ
ਨਹੀਂ ਨਹੀਂ, ਲੱਕੜੀ ਵੀ ਲਾਉਣੀ ਆ।
ਦੇ ਜਾਣੀ ਤੇਰੀ।
ਹੋਰ ਲੱਗਣੀ ਲੱਕੜੀ ਵਿੱਚ ਸੀਸਾ ਲੱਗੂ।
ਤੁਸੀਂ ਦੱਸੋ ਮੈਨੂੰ ਤਾਂ ਮੈਨੂੰ ਦਿਖਾ ਦਿਓ ਨਾ ਫਿਰ।
ਜੇ ਲੱਕੜੀ ਨਾ ਲਾਈ ਕਿਆ ਸਟੀਲ ਦੀ ਲਾ ਲਈ ਫੇਰ? ਹਾਲੇ ਸਟੀਲ ਦੀ ਚੱਲਦੀ ਗੱਲਬਾਤ ਹਾਲੇ।
ਹੈ
ਸਟੀਲ ਤੋਂ ਸਟੈਪ ਦੋ ਦੋ ਇੱਕ ਦੋ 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 ਸਟੈਪ।
ਆ ਹੁੰਦਾ ਹੁੰਦਾ ਦੱਸ ਦੋ ਮੈਨੂੰ।
नहीं भाई, उस दिन तो कह रहे थे कि वो
ਇੱਥੇ ਝੀਰੀ ਵੱਜ ਗਈ, ਸਿੱਧੀ ਚੀਜ਼ ਹੋ ਜਾਣੀ ਆ।
ਹਾਂ
सोनी भाजी भी कह रहे थे साइड पर साइड पर रखनी लाइट, साइड वाली पैनी है।
ਇੱਥੇ ਇੱਥੇ ਬੈਂਡ, ਇੱਥੇ ਬੈਂਡ ਉਤਰਨਾ, ਇੱਥੇ ਬੈਂਡ ਉਤਰਨਾ, ਇੱਥੇ ਬੈਂਡ ਉਤਰਨਾ।
ਹਾਂ, ਅੱਛਾ,
ਹੁਣ ਤੁਸੀਂ ਦੱਸੋ ਇਹ ਕਰਨੀ ਆ, ਉਹ ਪੱਚੀ ਸਟੈਪਾਂ, ਪੱਚੀ ਸਟੈਪਾਂ ਦੀ ਲਾਈਟ ਲੱਗਣੀ ਆ।
ਮੈਂ ਉਹਨੂੰ ਪੁੱਛ ਲਿਆ। ਆਹ ਸਰ ਪੱਟੀ ਪਾ ਦੇ ਇਦਾਂ ਹੀ ਜਿਹੜੀ ਆ ਪਾਈ ਹੋਈ ਆ,
ਇੱਥੇ ਆਏ ਤੇ ਆਇਓ ਆਇਓ ਲਾ ਦਈਏ।
ਐ ਲਾ ਦੇ ਪੱਟੀ ਪਾ ਦੇ ਮੈਂ।
ਆ ਟਾਇਲ ਤੇ ਲੱਗ ਜੂਗੀ, ਟਾਇਲ ਤੇ ਲੱਗ ਜੂਗੀ, ਟਾਇਲ ਦੇ ਵਿੱਚ ਲੱਗੂਗੀ ਫਿਰ ਉਹ ਵੀ।
ਹੈਂ, ਹਾਂ ਹਾਂ, ਇਹ ਭੈੜੀ ਲੱਗੂਗੀ ਯਾਰ ਉਹ।
ਮੇਰਾ ਰੋਲ ਨਹੀਂ ਹੈਗਾ।
ਸੌਖਾ ਕੰਮ ਹੈ ਨਾਲ ਬੰਦੇ।
वो पता क्या चक्कर है, ये तो खराब होगी ना, मुड़ के फिर लगनी है
ਕਿਹੜੀ
ਜਿਹੜੀ ਥੱਲੇ ਵਾਲੀ ਹੈ,
ਆਓ ਉਹ ਹੈ ਤਾਂ ਮਿਲੀ ਹੈ, ਉਹ ਸੋਚੇ ਬਾਜ਼ੀ ਹੋਆ।
ਕਾਮਯਾਬ ਨਹੀਂ,
ਮੈਂ ਕਾਮਯਾਬ ਨਹੀਂ ਤਾਂ ਬਸ
ਸੋਨੀ ਕਿਹੜੀ ਲਾ ਦੀ ਏ?
ਇਹਦੇ ਵਿੱਚ ਲਾਈਟ ਲੱਗ ਜੂਗੀ।
ਕਾਮਯਾਬ ਨਹੀਂ। ਇਹ ਤਾਂ ਇਹ ਹੈ ਕਿ ਤੁਸੀਂ ਜਦ ਮਰਜ਼ੀ ਕਹਿ ਮੰਨ ਲਓ ਖਰਾਬ ਹੋ ਗਈ ਲਾਈਟ, ਠੀਕ ਨਹੀਂ ਕਰਾ ਉਹਦੇ ਤੇ।
ਆ ਆ ਚੇਂਜ ਹੋ ਜੂਗੀ, ਆ ਤਾਂ ਸੌਖਾ ਹੀ ਆ।
ਹਾਂ, ਇਹ ਨਹੀਂ ਹੋ ਸਕਦੀ ਠੀਕ।
ਇੱਧਰ ਤਾਂ ਜਿਹੜੀ ਲਾਉਣੀ ਹੈ ਨਾ ਤੁਸੀਂ ਪ੍ਰੋਫਾਈਲ ਲਾਈਟ, ਉਹ ਤਾਂ ਲੰਬੀ ਲਾ ਲਓ, ਕੰਧ ਕੰਧ 'ਚ ਲਾਓ ਨਾ,
ਹਾਂ, ਕੰਧ ਚ ਲਾ ਲਓ।
ਮੈਂ ਵੀ ਉਹੀ ਕਹਿ ਰਿਹਾ ਤਾ ਤੈਨੂੰ ਵੀਡੀਓ ਭੇਜੀ ਤੀ ਮੈਂ
ਇਹਦੇ 'ਚ ਨਾ ਲਾਓ।
ਉਸੇ ਮੁਤਾਬਕ ਮੈਂ ਪੱਥਰ ਵੀ ਕੱਟਿਆ ਗਿਆ।
ਦਿਖਾਉਣਾ ਮੈਂ
ਬਸ ਠੀਕ ਹੈ,
ਉਹਦੇ ਨਾਲ ਜ਼ਿਆਦਾ ਇੱਕ ਤਾਂ ਲੁੱਕ ਬਣਨੀ ਆ, ਸਾਰਾ ਚੰਨ ਕੱਲੇ ਕੱਲੇ ਸਟੈਪ ਵਾਲੀ ਨਾ ਲਾਓ।
ਇਹੀ ਗੱਲ ਹੋਈ ਸੀ ਨਾ ਕਿ ਇੱਧਰ ਨਹੀਂ ਲਾਣੀ, ਇੱਧਰ ਲਾਣੀ।
ਬਸ ਠੀਕ ਹੈ।
ਹਾਂ,
ਚੱਲ ਠੀਕ ਹੈ।
ਕਿਤੇ
ਇਹਦਾ ਨਾਲ ਫਿਰ ਮੋਲਡਿੰਗ ਵੀ ਬੁਰੀ ਲੱਗਦੀ ਹੈ ਬਾਹਰ, ਇੰਨੀ ਇੰਨੀ ਬਾਹਰ ਕੱਢਣੀ ਪੈਂਦੀ ਹੈ, ਇੰਨੀ ਤਿੰਨ ਇੰਚ
ਸਾਰਾ
ਹਾਂ ਚਲੋ ਠੀਕ ਹੈ।
ਬਾਹਰ ਕੱਢਣੀ ਪੈਂਦੀ ਹੈ ਮੋਲਡਿੰਗ। ਇਹ ਵੀ ਤਿੰਨ ਇੰਚ ਬੁਰੀ ਲੱਗਦੀ ਲੱਗਣੀ।
ਸਾਈਡ ਲਾ ਦੇ, ਪ੍ਰੋਫਾਈਲ ਲਾਈਟ ਲਾ ਦੇ ਸਾਈਡ ਵਾਲੀ।
ਸਾਈਡ ਵਾਲੀ ਪੁਰਫਲ ਲਾਈਟ ਬਹੁਤ ਵਧੀਆ ਰਹਿੰਦੀ ਹੈ।
ਠੀਕ ਹੈ ਠੀਕ, ਉਹ ਲਾ ਦੇ ਚੱਲ।
ਆਏ
ਆ ਬਿਜਲੀ ਵਾਲਾ ਨਵੇੜ ਤਾਂ ਮੇਰਾ ਜਗਾੜਾ।
ਸੱਤ ਹੋ ਗਈ ਲਾਉਣਾ ਤੁਹਾਡੇ ਵਾਲੇ ਦੀ ਦੇਖ ਲਾ।
ਚਲੋ ਕੋਈ ਨਹੀਂ। ਮੈਂ ਤੇ ਤਾਂ ਬਾਅਦ ਪਹਿਲਾਂ ਲੱਗ ਗਿਆ ਜਦ ਇਹ ਬਾਅਦ ਚ ਲੱਗਾ ਹੈਗਾ, ਤੂੰ ਇੱਥੇ ਲੱਗ ਗਿਆ ਇਹ
ਨਾ, ਮੈਂ ਤਾਂ ਲਿਆ ਹੋਇਆ ਲੱਗਾ
ਬਾਅਦ ਚ ਲੱਗਿਆ ਤੇਰੇ ਇਹ। ਆਹ
ਬਾਅਦ ਚ ਲੱਗਿਆ।
ਆਹ ਤਾਂ ਦੇਖ ਲਿਆ ਤਾਂ ਪਹਿਲਾਂ।
ਮੈਂ ਤਾਂ ਦੇਖ ਲਿਆ।
ਹਾਂ, ਫਿੱਟ ਕਰਿਆ ਉਦਾਂ ਹੀ ਲੱਗਿਆ।
ਹੁਣ ਤਾਂ ਨਹੀਂ ਕੱਢੂਗਾ ਵੀ ਸੱਪ।
ਅਰੇ ਨਹੀਂ ਬਸ ਠੀਕ ਆ, ਫਿਰ ਆਏ ਘੁਮਾ ਦਿੰਦੇ ਆ।
ਸਾਈਡ ਵਾਲੀ ਬਣਾ ਦੇ ਫਿਰ
ਉਹ ਫਿਰ ਟਾਇਲ 'ਚ ਲੱਗਣੀ ਆ,
ਟਾਇਲ ਦੇ ਵਿੱਚ ਹੈ,
ਟਾਇਲ ਲੱਗੂਗੀ, ਟਾਇਲ ਨਾਲ ਲਾਉਂਗਾ।
ਟਾਇਲ ਵਾਲਾ ਗਲੀ ਕੱਢ ਕੇ।
ਹਾਂ, ਗਲੀ ਨਹੀਂ ਕੱਢਣੀ ਉਹਨੇ।
ਯਾਰ ਟਾਇਲ ਦਾ ਨਾ ਯਾਰ ਫਿਰ ਮੈਨੂੰ ਥੋੜਾ ਆਏ ਆ
ਇਹ ਕਿੱਥੇ ਪਈ ਆ? ਇੱਥੇ ਪਈ ਆ।
ਉੱਪਰ ਜਿਹੜੀਆਂ ਲਾਈਟਾਂ ਵਾਲੇ ਚਾਨਣ ਤਾਂ ਹੋਇਆ ਜਾਣਾ ਉੱਪਰ ਫਿਰ ਵੀ ਯਾਰ।
ਉਹੀ ਕਹਿੰਦਾ ਸਾਈਡ 'ਤੇ ਲੱਕੜੀ 'ਤੇ ਲਵਾਉਣੀ, ਲੱਕੜੀ 'ਤੇ ਲਵਾ ਲੈਂਦੇ।
ਇੱਥੇ ਤਾਂ ਸਾਈਡ ਸਾਈਡ ਲੱਗ ਜੇ, ਮੈਂ ਚਾਨਣਾ ਹੀ ਕਰਨਾ ਪੌੜੀ ਪਰ। ਉੱਪਰ ਉਹ ਵੀ ਬਲ ਪੈਣੀ, ਆ ਵੀ ਬਲ ਪੈਣੀ ਇੱਥੇ।
ਜੇ ਉਹ ਨਾ ਆ ਲੱਗਣੀ ਵਿੱਚ,
ਹਾਂ
ਜੇ ਇੱਥੇ ਹੀ ਲਾਈਏ ਆਏ, ਇਹ ਲਾ ਕੇ ਇਹਦੇ ਵਿੱਚ ਲਾਈਟ ਲੱਗਣੀ ਆ ਇੱਥੇ, ਠੀਕ ਆ।
ਹਾਂ,
ਇੱਥੇ ਡੱਬੀ ਵੀ ਆਉਣੀ ਆ, ਹਰੇਕ ਸਟੈਪ 'ਚ ਡੱਬੀ ਆਉਣੀ ਆ,
ਡੱਬੀ ਤਾਂ ਆ ਗਈ ਤੇਰੀ। ਆਹ ਜਿਹੜੇ ਹੁਣ ਆਹ ਟਾਇਲ 'ਚ ਯਾਰ, ਸਾਡੀ ਟਾਇਲ ਦੂਜੀ ਉਹ ਸਿਰੇ ਤੱਕ ਨਾਸ ਵੱਧਦਾ ਜਾਣਾ ਟਾਇਲ ਦਾ ਯਾਰ।
ਆਏਂ ਲੱਗਣੀ ਆ।
ਇਹ ਲੱਗ ਜਿਹੜੀ ਟਾਇਲ ਲੱਗਣੀ ਹੈ।
ਮੈਂ ਤੁਹਾਨੂੰ ਦੱਸ ਰਿਹਾ ਨਾ ਵੀ ਆਏ ਸਿਰੇ ਤੱਕ ਜਾਣੀ ਆ ਇਹ ਟਾਇਲ ਆ,
ਹਾਂ ਹਾਂ ਹਾਂ, ਸਿਰੇ ਤੱਕ ਜਾਣੀ। ਉਹ ਜਿਹੜੀ ਟਾਇਲ ਨਾ ਆਪਣੀ ਦੂਜੀ ਹੈ, ਛੋਟੀ ਨਹੀਂ ਹੈਗੀ, ਛੋਟੇ ਐਡੇ ਐਡੇ ਪੀਸ ਹੈ।
ਸਮਝ ਗਏ ਨਾ?
ਹਾਂ
ਜਾਂ ਫਿਰ ਆਏਂ ਕਰੋ, ਦੇਖਣਾ ਹੁਣ ਆ
ਹਾਂ
ਸਟੈਪ ਬਾਈ ਸਟੈਪ।
ਸਟੈਪ ਆਏ ਆਏ ਘੁੰਮਣ ਨਾ, ਆਏ
ਹਾਂ ਹਾਂ,
ਆਏ ਆਏ ਲਾ ਲਓ ਕਰੋ। ਇੱਥੇ ਕਿਤੇ ਹੋ ਗਿਆ।
ਇਹ ਬਾਤ ਕਰਦੇ ਸਲਾਹ ਇਹਦੀ ਯਾਰ, ਇਸ ਵੀ ਕਰਦੇ ਹਾਂ ਸਲਾਹ।
ਫਿਰ ਜੇ ਇੱਕ ਆਪਸ਼ਨ ਹੋਵੇ ਨਹੀਂ ਉੱਧਰ ਲਾਉਣੀ, ਇੱਧਰ ਲੱਕੜ ਦਾ ਬਣਨਾ ਹੀ ਆਪਣਾ ਪੈਪ ਇੱਧਰ ਛੱਡ ਦਿੰਦੇ ਇੱਥੇ ਲਿਆ ਕੇ, ਫਿਰ ਆਪਾਂ ਲੱਕੜ ਦਾ ਇੱਥੇ ਲਾ ਦਿੰਦੇ ਆ ਜਾਂ
ਹਾਂ ਹਾਂ ਹਾਂ, ਅੱਛਾ, ਲੱਕੜ ਵਾਲੀ ਸਾਈਡ ਸਹੀ ਰਹੂਗੀ, ਉਹ ਟਾਇਲ ਦਾ ਨਾਸ ਵੱਜੂਗਾ।
ਉਹ ਕੰਮ ਕੰਮਣ ਨਹੀਂ ਆਉਂਦਾ ਫਿਰ।
ਤਾਂ ਹੀ ਪਤਾ ਥੱਲੇ ਦਾ ਕੋਈ ਚੱਕਰ ਨਹੀਂ ਪਾ ਦੇਣਾ ਹੁੰਦਾ।
ਭਾਜੀ ਹਿੱਲਦਾ
ਇੱਕ ਸਾਈਡ ਤੇ ਕਰਕੇ ਨਾ ਮੂਹਰੇ ਤੇ।
ਹੈ ਭਾਜੀ, ਭਾਜੀ ਹਿੱਲਦਾ
ਹਾਂਜੀ ਭਾਜੀ ਉੱਪਰ ਚੜ੍ਹੋ ਜੇ ਤੁਸੀਂ। ਇਹ ਇੱਥੇ ਪਾਤਾ ਫਿਰ ਗੈਪ ਰਹਿਣਾ, ਇੱਥੇ ਜੇ ਪਾ ਦੇਣਾ। ਦੇਖ ਤਾਂ ਸੈਂਟਰ 'ਚ ਰੱਖ ਕੇ ਪਾ ਦੇ, ਇਹ ਪੁੱਟੇ ਨੂੰ ਵੀ ਰੋਕੂਗਾ।
ਠੀਕ ਹੈ,
ਥੱਲੇ ਤੇ ਨਵੇਂ ਸੌ ਪਤੀਲਾ ਪਤੀਲਾ ਰੱਖੋ ਜੀ ਪਹਿਲਾਂ ਤਾਂ।
ਠੀਕ।
ਠੀਕ ਨਹੀਂ ਭਾਜੀ?
ਕਿੱਦਾਂ ਸਮਝ ਗਏ ਨਹੀਂ ਮੈਂ।
ਨੀਚੇ ਪਾ ਦੇਣਾ, ਥੱਲੇ ਸਪੋਰਟ ਮੇਰੇ ਰਹੂਗੀ ਇਹਨੂੰ।
ਅੱਛਾ, ਇੱਕ ਦੋ ਥੱਲੇ, ਇਹ ਥੱਲੇ ਵੀ ਸਮਾਨ ਸਮੂਨ ਰੱਖਣਾ ਕੋਈ।
ਉਹ ਥੱਲੇ ਰੱਖ ਦਿੰਦੇ ਆ ਕੁਛ, ਇੱਥੇ ਜੇ ਪਾ ਦਿੰਦੇ ਆ, ਇੱਥੇ ਜੇ ਪਾ ਦੇ ਸੈਂਟਰ ਦੇ ਜਮ ਸੈਂਟਰ ਦੇ ਪਾ ਦੇ, ਸਮਾਨ ਆ ਜਾਊਗਾ।
ਬਸ ਠੀਕ ਹੈ ਜੀ। ਹਾਂ ਹਾਂ ਹਾਂ, ਪੈਰਾਂ ਦੇ ਵਿੱਚ ਸਭ ਠੀਕ ਹੈ ਨਾ, ਸੈਂਟਰ ਦੇ ਵਿੱਚ ਪਾ ਦੇ ਬਸ।
ਇੰਨੀ ਕੁ ਬਹੁਤ ਚੌੜੀ ਤਾਂ ਨਹੀਂ ਕਰਨੀ ਬਰਾਬਰ
ਬਾਕੀ ਸਮਾਨ ਕਹਿੰਦਾ, ਬਾਕੀ ਇਹਦਾ ਮਾੜਾ ਮੋਟੀ ਇਹਨਾਂ ਦਾ ਗੈਸ ਹੀ ਰੱਖਣਾ ਇਹਨਾਂ ਨੇ।
ਹੈ।
ਗੈਸ ਰੱਖਣਾ ਬਸ ਰੋਟੀ ਰੋਟੀ ਪਕਾਉਣ ਨੂੰ।
ਬਸ ਚੱਲ ਤੂੰ ਆਹ ਪਾ ਦੇ, ਕੋਈ ਨੀ, ਫਿਰ ਖੁੱਲੇ ਜੀ ਬਾਹਰ ਠੋਕਦਾ ਤਾਂ।
ਇਹ ਚੱਕਣੇ ਪੈਣੇ ਆ, ਖਲਾਰਾ ਪੈ ਰਿਹਾ ਜੀ, ਦੇਖੋ ਜੀ।
ਕਿੱਦਾਂ ਦੇ ਕੰਮ ਹੈ?
ਤੇਰਾ ਸਭ ਤੋਂ ਕੰਮ ਨੂੰ ਘੈਂਟ ਲੱਗਿਆ, ਤੇਰਾ ਕੰਮ ਸਰਾ ਬਸ। ਇਹਦਾ ਕੰਮ ਤਾਂ ਸ- ਸੜਕ ਵਾਲਾ ਕੰਮ ਮੈਂ ਵੀ ਸੜਕ ਬਣਾਓ, ਅਸੀਂ ਬਾਅਦ ਚ ਪੱਟਣੀ ਹੈ, ਵੀ ਬਾਅਦ ਚ ਪੈਪ ਪਾਉਣੇ ਆ।
ਤਸੱਲੀ ਨਾਲ ਕੰਮ ਕਰਨਾ, ਤਸੱਲੀ ਨਾਲ,
ਇਹ ਤਾਂ ਗੱਲ ਹੈ ਜੀ,
ਤਸੱਲੀ ਨਾਲ ਕਰਨਾ
ਮੈਨੂੰ ਤਾਂ ਲੱਗਦਾ ਨਹੀਂ।
ਹੈ।
ਆ ਗਈ ਚਾਹ ਆ ਗਈ।
ਆ ਗਈ ਜੀ, ਆ ਗਈ।
ਉਹ ਬਾਬਾ ਆ ਗਿਆ ਬਾਬਾ। ਇਹ ਕਹਿੰਦੇ ਮੇਰਾ ਬਹੁਤ ਲਹੂ, ਇਹਨੇ ਮੇਰਾ ਲੱਗ ਲਹੂ।
ਗਿੰਦੂ ਵੀਰਾ ਆ ਗਿਆ, ਗਿੰਦੂ ਵੀਰਾ ਜੀ।
ਆ ਜਾ ਯਾਰ, ਲਾ ਦੇ ਵੀਰੇ, ਪੱਕਾ ਦੇਖ ਲੈ। ਉਹ ਚਾਹ ਪੀ ਲਾ ਜਾ।
ਮੈਂ ਅੰਕਲ ਲਵਾਉਣਾ ਤੇ ਕਿੰਨਾ ਦਾ
ਉਹ ਗਿੰਦੂ ਬੜੇ ਆਏ ਆ। ਇੱਕ ਐਂਗਲ ਤਾਂ ਲਾ ਜਾ ਯਾਰ। ਆਹ ਇੱਕ ਐਂਗਲ ਲਾ ਸੀ, ਬਿਜਲੀ ਪ- ਤਾਰ ਪਾ ਦਈਏ। ਉਹ ਬਿਜਲੀ ਤਾਰ ਪਾਉਣੀ ਉੱਪਰ, ਇੱਕ ਐਂਗਲ ਸਾਈਡ ਸਾਈਡ ਔਰ ਪਾ ਦੇ ਰਹਾ ਹੈ।
ਲਾ ਦੇਣਾ ਲਾ ਦੇਣਾ।
ਉੱਪਰੋਂ ਕਹਿ ਰਿਹਾ ਲਾਉਣ ਨੂੰ ਘੁੰਮਣ ਵਾਲਾ ਅੱਜ ਕਰਦੇ
ਉੱਪਰ ਘੁੰਮਣ ਵਾਲਾ ਉਹ ਲਾ ਦੇ। ਹੈਲੋ,
ਹੈਲੋ, ਹਾਂਜੀ
ਤਿਆਰ।
ਆ ਚਾਹ ਪੀ ਲੈ ਫਿਰ।
ਗਿੰਦੂ ਵੀਰਾ।
ਪਹਿਲਾਂ ਕਿਆ ਕਹਿੰਦਾ ਤਾ ਤੇ ਉਹ ਗਿੰਦੂ ਤੈਨੂੰ ਗਲਤ ਬੋਲਿਆ ਬਹੁਤ ਇਹ।
ਨਾ, ਮੈਂ ਨਹੀਂ ਬੋਲਿਆ ਜੀ।
ਹਾਂ,
ਕੀ ਕਰਵਾਉਣਾ ਜੀ?
ਪਹਿਲਾਂ ਟੈਲੀ ਅੱਛਾ।
ਕਿਹੜੀ ਜਗ੍ਹਾ ਜੀ?
ਲਓ, ਪੀਉਂਗੇ ਜੀ ਚਾਹ?
ਪੀਉਂਗੇ ਪੀਉਂਗੇ, ਮੈਂ ਵੀ ਪੀਉਂਗਾ ਥੋੜੀ ਜਿਹੀ ਤੇਰੇ ਨਾਲ।
ਗ੍ਰਿਲ ਦਾ ਮਤਲਬ ਸਮਝ ਨਹੀਂ ਲੱਗੀ ਤੁਹਾਡਾ।
ਲਓ ਫਿਰ ਸਾਢੇ ਪੰਜ ਗਲਾਸ ਪੂਰੇ ਹੋ ਗਏ ਜੀ ਆਪਣੇ ਬਾਕੀ ਲਓ।
ਹੁੰਦੇ ਤੇ
अंदर ऊपर सामान थोड़े कर रेता है, वो रेता जाई मार खाता।
ਕੱਲ੍ਹ ਨੂੰ ਬਾਈ, ਕੱਲ੍ਹ ਨੂੰ ਤੇਰੇ ਕੋਲ ਚਾਰ ਪੰਜ ਬੰਦੇ ਆ ਗਏ ਮੇਰੇ ਸਣੇ।
ਅੱਛਾ,
ਪਿਆਜ਼ ਆਪਾਂ ਗੈਲੇ ਚੱਕ ਲਿਆਉਂਗੇ। ਆਹ
ਆ ਤਾਂ ਚੱਲ ਚੱਕ ਲਿਆਉਣੀ ਆਪਾਂ ਨੇ ਫਿਰ।
ਆਹ ਹੈ ਬਾਈ ਸੌ ਵਾਲਾ।
ਇਹ ਨਹੀਂ ਸੌ ਸਾਲਾ ਉਹ ਪਿਆ ਉੱਧਰ, ਇਹ ਖੜਵੇਂ ਲੋਟ ਲੱਗਣਾ ਹੈ।
ਇਹ ਖੜਵੇਂ ਲੋਟ ਲਾਉਣਾ ਹੈ। ਇਹ ਕਿਆ ਰੇਟ ਮਿਲੀ ਆਪਾਂ ਨੂੰ? ਤਿੰਨ ਹਜ਼ਾਰ, ਤਿੰਨ ਹਜ਼ਾਰ ਦਾ ਪੀਸ, ਅਠਾਈ ਸੌ,
ਇਹ ਸਸਤੀ ਹੋ ਯਾਰ ਇਹ ਤਾਂ। ਨਹੀਂ ਯਾਰ, ਮੈਂ ਉਹ ਤਾਂ ਬਿੱਲ ਮੰਗਾਉਣਾ ਸਾਲਾ, ਨੰਬਰ ਕੋ ਆਇਆ ਚੁੱਕਿਆ ਮੇਰੇ ਕੋਲ ਤੇ ਯਾਰ। ਇਹ ਤਾਂ ਬਹੁਤ ਸਸਤਾ ਮਿਲਿਆ।
ਤਿੰਨ ਹਜ਼ਾਰ ਦਾ ਤਾਂ ਹੋਊਗਾ ਹੀ ਸਾਲਾ।
ਉਹ ਹੋਊਗਾ ਇੰਨੇ ਕੁ ਦਾ ਤਾਂ ਯਾਰ।
ਇਹਦੇ ਨਾਲ ਦਾ ਮੈਂ ਰਸੋਈ ਤੋਂ ਲਵਾਇਆ।
ਹਾਂ, ਰਸੋਈ ਰਸੋਈ ਵਾਲੇ ਉਹ ਇਹ
ਹੂੰ,
ਰਸੋਈ ਵਾਲੇ ਵਿੱਚ ਨਹੀਂ ਸ਼ੈਨ ਜ਼ਿਆਦਾ ਹੁੰਦੀ ਇਹਨਾਂ ਦੀ। ਐਨ ਵਿੱਚ ਬੰਦਾ ਖੜਾ ਦਿਖਦਾ।
ਹਾਂਜੀ ਹਾਂਜੀ, ਵਧੀਆ।
ਸੈਮੀ ਕਲੈਬ ਗ੍ਰੇ ਕਲਰ ਦਾ ਨਾ, ਬਰਾਊਨ ਕਲਰ ਦੀ
ਹਾਂ ਹਾਂ,
ਕਿਹਦੇ ਕਰਿਆ?
ਸਾਰੀ ਸੀਟ ਸੈਮੀ ਕਲੈਬ ਮਾਲਕ ਨੇ ਇਹੀ ਲਵਾਈ ਹੈ
ਕਿਹਦੇ
ਅੱਛਾ
ਫਰਸ਼ ਪਰ।
ਕਿਹਦੇ
ਅੱਛਾ।
ਸੈਮੀ ਕਲੈਬ ਉਹ ਸੈਲਰ ਵਾਲਿਆਂ ਦਾ, ਬੇਲੇ ਵਾਲੇ ਦੇ
ਆਇਆ ਫਿਰ।
ਜਿਹੜਾ ਨਵਾਂ ਮਕਾਨ ਬਣਿਆ ਵਾ?
ਅੱਜ ਅੱਜ ਹੀ ਕਰ ਦੇਣਾ ਜਾ ਕੇ ਦੱਸਾਂ।
ਨਵਾਂ ਨਵਾਂ ਉਨਕੋ ਕੇ ਹੋ ਗਏ मेरे ख्याल दो साल तो
ਓਏ ਕਾਲੂ, ਤੈਨੂੰ ਸਫਾਈ ਵਾਸਤੇ ਲਿਆਂਦਾ ਹੋਇਆ, ਤੂੰ ਬੈਠਾ ਤੇ ਗੱਲਾਂ ਕਰੀ ਜਾਂਦਾ। ਲੱਗ ਤੇ ਅੰਦਰ ਜਾ ਕੇ ਸਫਾਈ ਪਰ ਹੈਂ।
ਗੱਲਾਂ ਨਹੀਂ ਕਰਦਾ ਜੀ ਮੈਂ, ਉਹ ਇਹਦੇ ਨਾਲ ਬੜੀ ਕੰਮ ਨਹੀਂ ਉਹ ਕਰਦਾ ਹੈ ਜੀ। ਇਹਨੇ ਮੈਨੂੰ ਪੰਦਰਾਂ ਦਿਨ ਹੋ ਗਏ ਕਹੇ ਨੂੰ ਜੀ।
ਮੀਟਿੰਗ ਚੱਲਦੀ ਹੈ, ਮੀਟਿੰਗ ਮੀਟਿੰਗ ਚੱਲਦੀ ਹੈ।
ਕਹਿੰਦਾ ਹਰੇ ਦੀ ਲਪਾਈ ਕਰਨੀ ਆ।
ਫਿਰ ਉਸ ਤੇਰੀ ਤਾਂ ਦਿਹਾੜੀ ਪੈ ਜਾਣੀ, ਉੱਧਰ ਤੇ ਪੈਣੀ ਤੇ ਇੱਧਰ ਵੀ ਲੈ ਜਾਣੀ।
ਵਧੀਆ ਗੱਲ ਆ, ਦੋਵੇਂ ਪਾਸੇ ਤੇ ਮੇਰਾ ਬਿਰਤ ਕੰਮ ਚੱਲੂ।
ਉਹ ਆ ਆ ਜਿਹੜੀ ਆ ਅਲਮਾਰੀ ਇਹਨੂੰ ਕਰਦੇ ਸਾਫ਼ ਪੂਰੀ ਅੰਦਰ ਤੈਨੂੰ, ਅੰਦਰ ਬਾਹਰ ਤੇ ਸਾਹਮਣੇ ਵਾਲੀ ਕਰਦੇ ਆ ਦੋ ਉੱਪਰ ਥੱਲੇ।
ਕੌਣ ਦੀ ਸਾਹਮਣੇ ਵਾਲੀ ਉਹ
ਹਾਂ
ਸਾਰੇ
ਤੇ ਗੱਲ ਹੌਲੀ ਹੌਲੀ ਲੱਗੇ ਰਹੀਏ ਜੀ
ਹਾਂ ਹਾਂ ਹਾਂ
ਬਚਾ ਲਿਆ ਅੰਕਲ ਤੁਸੀਂ।
ਹਾਂ ਭਾਈ, ਆ ਮੋੜਦੀ ਹੈ।
ਕੰਮ ਮੈਂ ਉੱਧਰ ਕਰਨਾ ਕੱਲ ਨੂੰ।
ਇਹਨੂੰ ਪੁੱਛ।
ਜਦ ਤੈਨੂੰ ਉਦਣ ਗਿਆ ਤਾਂ ਦੋ ਦਿਨ ਠੁੱਡਾ ਆਈ ਵੀ ਹੈ।
ਤਾਂ ਬੰਦਾ ਦੋ ਚਾਹੀਦੇ ਆ ਮੈਨੂੰ, ਉੱਪਰ ਮਾਲ ਜਾਣਾ ਆ ਵੀ ਦੇਖ
ਪਤਾ ਕਿ ਇੱਕ ਮਹੀਨੇ ਦਾ।
ਤੇ ਹੁਣ ਬੰਦੇ ਮਿਲ ਜੂਗੇ, ਉਹ ਕਿਰਾਇਆ ਹੀ ਪੈਂਦਾ ਇਹਦਾ।
ਤੂੰ। ਬੰਦਾ ਕੱਲ
ਉਹ ਵੀਰੇ
ਹਾਂ,
ਥੋੜਾ ਹੌਲੀ ਬੋਲ ਲਓ, ਮੈਂ ਐਕਸਪੀਰੀਅੰਸ ਚਲਾ ਰਿਹਾ।
ਅੱਛਾ ਜੀ,
ਜੰਪਰਾਂ ਨੂੰ ਮੁੜਦੇ ਹੈਗੇ ਉਹਨਾਂ
ਕੁੰਡਾ ਲਾ ਦੇ ਮੈਂ ਆ ਵੀ ਲਾ ਦੇ ਕੁੰਡਾ।
ਹਾਂਜੀ ਹਾਂਜੀ ਹਰਪ੍ਰੀਤ ਜੀ,
ਪਕੜ ਵੀ ਦੇਣਾ ਨਾਲ
ਹਾਂਜੀ ਹਾਂਜੀ ਹਾਂਜੀ।
ਦੇਖ।
ਛੱਡੀ ਨਾ, ਛੱਡੀ ਨਾ ਕੋਈ ਕਹਿੰਦਾ, ਪਾੜ ਪਾੜ ਦੇ, ਪਾੜ ਕੇ ਰੱਖ ਦੇ ਸਾਰੀਆਂ। ਹਾਂ
ਸਿੱਧਾ ਕਾਹਦੇ ਕਰਨਾ ਇਹਦਾ ਬਾਅਦ 'ਚ ਪਤਾ ਲੱਗਣਾ ਸਿੱਧਾ ਕਿ ਪੁੱਠਾ, ਬਾਅਦ ਚ ਬੱਲੇ ਬੱਲੇ ਹੋਣੀ ਆ। ਹੁਣ ਤਾਂ ਸਾਰਿਆਂ ਨੂੰ ਬੁਰਾ ਹੀ ਲੱਗਦਾ। ਹਾਂ ਭਾਈ,
ਹਾਂ ਹਾਂ ਦੇਖਿਓ ਬਚਾ ਕੇ ਉਹਨਾਂ ਦੇ ਉੱਧਰ ਕੰਧ ਤੇ
ਉਹ ਕਹਿੰਦੇ ਨੰਬਰ ਬੜਾ ਆਇਆ।
ਬਚਾ ਕੇ ਉੱਪਰ ਆਏ ਗਏ ਉਹਨਾਂ ਦੇ ਉੱਧਰ। ਲੈ ਵੀ ਉੱਪਰ ਵੀ ਦੇਖ ਲਓ ਉਹਨਾਂ ਦਾ ਕਿੱਥੇ ਕੰਮ ਹੈ। ਕੱਟ ਤੇ ਪੀਸ।
हाँ जी हाँ जी।
ਅੱਛਾ, ਇਹਦੇ ਵਿੱਚ ਪੈ ਕੇ ਫਿਰ ਬਾਅਦ 'ਚ ਸਾਫ਼ ਹੋਊਗੀ ਇਹ ਹੈਂ।
ਫਿਰ ਬਾਅਦ ਚ ਗ੍ਰਾਈਂਡਰ ਨਾਲ ਗ੍ਰਾਈਂਡਰ ਲਗਾਏਗਾ ਨਾ।
ਅੱਛਾ ਠੀਕ ਹੈ।
कौन जोड़े ये अभी जोड़न दो, ये बड़ी है पट्टी, बड़ी है, कोई चक्कर नहीं, बाद में करिए।
ਆਹ ਚਿੱਟੀ ਪੱਟੀ ਪੈ ਰਹੀ ਹੈ, ਇੱਦਾਂ ਫਿਰ ਪੈ ਕੇ ਘ- ਘਸ ਜਾਣੀ ਹੈ ਫਿਰ, ਵਧੀਆ ਲੱਗੂਗੀ ਫਿਰ ਹੈਂ।
हाँ जी हाँ जी हाँ। हैं हाँ हाँ।
ਆਹ ਕਾਲਾ ਰੰਗ ਹੈ।
ਕਾਲਾ ਰੰਗ ਵਿੱਚ ਪਾਇਆ ਇਹਦੇ ਐਰਾ ਰੈਡ ਦੇ।
ਅਰੇ ਰੈਡ ਦੇ। ਅੱਛਾ, ਇਹ ਜ- ਜੋੜ ਲਾਉਂਦਾ ਇਹਨੂੰ ਫਿਰ ਹੈਂ।
ਹਾਂਜੀ ਹਾਂਜੀ, ਤਾਂ ਕਿ ਜੋੜ ਦਾ ਪਤਾ ਨਾ ਲੱਗੇ।
ਅੱਛਾ,
ਹਾਂਜੀ।
ਨਵੀਆਂ ਨਵੀਆਂ ਚੀਜ਼ਾਂ ਭਾਈ,
ਇਹ ਚੀਜ਼ ਚੱਲ ਰਹੀ ਹੈ।
ਨਵੀਆਂ ਨਵੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ, ਨਵੀਆਂ ਨਵੀਆਂ।
मैंने चीज एक और आ गई, ये भी कितने लगता है।
ਉਹ ਤਾਰ ਖਿੱਚੀ ਵੀ ਗਈ ਜ਼ਿਆਦਾ। ਅੱਛਾ, ਮੋੜ ਕਰਕੇ ਪਾਈ ਹੋਈ ਹੈ।
बाइक में आता
ਤੈਨੂੰ ਹੀ ਕਰਦਾ ਤਾ ਫੋਨ ਮੈਂ। ਸਤਿ ਸ੍ਰੀ ਅਕਾਲ ਜੀ। ਤੈਨੂੰ ਹੀ ਕਰਦਾ ਤਾ ਫੋਨ।
ਉੱਪਰ ਜਿਹੜਾ ਉੱਪਰ ਉਹੀ ਤਾਰਨਾ ਆਈ ਆ।
ਕਿਆ ਚੀਜ਼? ਉਹ ਹਲੇ ਸਰੀਆ ਦਾ, ਹਲੇ ਸਰੀਆ ਸਾਰਾ ਖੜ ਜਾ, ਹਲੇ ਸਰੀਆ ਤੈਨੂੰ ਦਵਾਂਗੇ। ਇੱਕ ਨਾ ਚੀਜ਼ ਬਣਨੀ ਹਲੇ ਘਰਾਂ। ਤੂੰ ਗੱਤਾ ਗੁੱਤਾ ਚੱਕ ਲੈ ਸਾਰਾ, ਦੇਖ ਕੇ ਕਿੱਥੇ ਕਿੱਥੇ ਪਿਆ। ਜਾਂ ਫਿਰ ਐਂ ਕਰ, ਨਹੀਂ ਮੈਂ ਮੋਟਰ ਨੂੰ ਚੱਲਿਆ, ਤੈਨੂੰ ਮੋਟਰ ਨੂੰ ਕਰਦਾ ਤਾ ਫੋਨ ਮੈਂ। ਪਹਿਲਾਂ ਮੋਟਰ ਪਰ ਚੱਕ ਲੈ ਸਮਾਨ, ਆ ਜਾ।
ਚੱਲ ਵੀ ਚੱਲ।
ਆ ਜਾ, ਮੋਟਰ ਪਰ ਚੱਕ ਲੈ ਪਹਿਲਾਂ ਗੱਡੀ ਆਪਣੀ। ਇਹਨੇ ਤਾਂ ਘਰ ਦੇ ਆ ਜਾਣੇ, ਮੈਂ ਘਰਦਿਆਂ ਨੂੰ ਕਰਦਾ ਹੁਣ। ਮੋਟਰ ਪਰ ਨੂੰ ਆ ਜਾ। ਇਹ ਹੈ ਜੀ ਕੁਆੜੀਆ, ਇਹ ਕੁਆੜ ਚੱਕਣ ਆਇਆ। ਮੈਂ ਕਿਹਾ ਮੋਟਰ ਵੀ ਕੁਆੜ ਇਕੱਠਾ ਪਹਿਲਾਂ ਉਹ ਚੱਕ ਲੈ, ਬਾਕੀ ਗੱਲਾਂ ਬਾਅਦ ਚ। ਅਸਾਂ ਗਾਡਰ ਵਿੱਚ ਚੁਕਾ ਦਈਏ। ਬਸ ਬਸ, ਉਹ ਵਿੱਚ ਨਾ ਠੋਕ ਦੇ। ਗਾਡਰ ਵੇਚਣ ਲੱਗਿਆ, ਉੱਕਾ ਬੁੱਕੇ ਕਹਿੰਦਾ ਪੰਦਰਾਂ ਸੌ ਰੁਪਏ ਦੇ ਦੇ। ਮੈਂ ਕਿਹਾ ਮੈਂ ਮੰਗਦਾ ਤੇ ਚਾਰ ਹਜ਼ਾਰ ਰੁਪਈਆ। ਮੈਂ ਕਿਹਾ ਭਾਈ ਜੋਕ ਕੇ ਲੈ ਲੈ ਫਿਰ। ਚੱਲ ਪੈਂਤੀ ਸੌ। ਮੈਂ ਜੋਕੂ ਮਈ ਹੈ।
ਹੁਣ ਤੁਸੀਂ ਹਟਦੇ ਨਹੀਂ।
ਚੱਲ ਜੋਕ ਲੈ ਫਿਰ, ਕਰ ਲਾ ਤਸੱਲੀ। ਵੇਚੀ ਪਰ ਇੱਥੇ ਪੈਰਾਂ 'ਚ ਕਿਤੇ ਵੱਜੇ ਵੱਜੇ ਨਾ। ਓਏ ਇੱਕ ਉਹ ਵੀ ਪਿਆ ਸਾਡੇ ਕੋਲ ਇਹਦਾ ਸੰਖ ਜਾ ਲੈਟਰਿੰਗ ਵਾਲਾ, ਸਤਾਰਾਂ ਸੌ ਦਾ ਹੋਇਆ।
ਉੱਪਰ ਹੀ ਰਖਾ ਉੱਪਰ।
ਉੱਪਰ ਹੁਣ ਤੇ ਪੈਸੇ ਲੈਣੇ ਫਿਰ ਮੈਂ। ਹਾਂ, ਮੇਰਾ ਜ਼ੋਰ ਲਵਾਈ ਜਾਂਦਾ। ਉੱਪਰ ਦੇਖਾਂ ਕਰਤੀ ਉਹਨਾਂ ਨੇ, ਉੱਪਰ ਦੇਖ ਕੇ ਆਉਣਾ ਇੱਕ ਵਾਰੀ। ਉਹ ਵਾਹ ਬਈ, ਲਾ ਤੇ ਇੱਧਰ ਇਹ ਦੋ ਹੀ ਪੀਸ ਲੱਗਣੇ ਤੇ ਨਾ। ਸਾਰੇ ਬੰਦੇ ਦਾ ਹੋਗਾ ਲੰਚ ਬ੍ਰੇਕ ਤੇ ਮੈਂ ਕਿਹਾ ਮੈਂ ਵੀ ਕਰ ਲਵਾਂ। ਦੁਪਹਿਰ ਨੂੰ ਬਣ ਗਈਆਂ ਮੱਕੀ ਦੀਆਂ ਰੋਟੀਆਂ ਨਾਲ ਦਹੀਂ, ਇਹ ਖੜਕਾਉਂਦੇ ਅੱਜ। ਬੰਦ ਕਰ ਲੈ।
ਤੇਰੇ ਕੋਲ ਹੈ ਨਹੀਂ ਪੈਸੇ?
ਪੈਸੇ ਤਾਂ ਹੈਗੇ ਮੇਰੇ ਕੋਲ,
ਹਾਂ,
ਜਮ੍ਹਾਂ ਕਰਾਏ ਹੋਏ ਆ।
ਉਹਨਾਂ ਵਿੱਚ ਦੇ ਹੀ ਪੈਸੇ, ਤੈਨੂੰ ਦੇ ਦੂੰਗਾ ਮੈਂ। ਕੀ ਹਾਲ ਆ ਬਾਈ? ਵਧੀਆ ਜੀ, ਵਧੀਆ ਵਧੀਆ ਵਧੀਆ।
ਮੈਂ ਬੈਂਕ ਨੂੰ ਜਾਊਂਗਾ, ਜਮ੍ਹਾਂ ਕਰਾਏ ਹੋਏ ਆ।
ਹੈਂ, ਗੂਗਲ 'ਚ ਪਾ ਦੇ, ਗੂਗਲ ਕਰਦਾ।
ਗੂਗਲ ਗਾਗਲ ਨਹੀਂ ਚੱਲਦੇ ਸਾਡੇ ਕੋਲ,
ਹਾਂ,
ਬਸ ਡਾਇਰੈਕਟ ਹੀ ਚੱਲਦੀ ਆ ਮਨੀ,
ਫਿਰ ਇੱਕ ਟੋਟਾ ਕਿੰਨਾ ਤੈਨੂੰ ਪੰਦਰਾਂ ਸੌ ਵੀ ਦੇ ਦੇਣਾ ਮੈਂ।
ਜਿੰਨੇ ਮਰਜ਼ੀ ਦੇ ਦੇ।
ਜੀਰਾ ਬਜਰੀ ਉਹ ਪਿੱਛੇ ਜਿਹੇ ਚੱਕ ਦੇ, ਪਤਾ ਤੈਨੂੰ?
ਕਰਨੀ ਕਿਆ ਤੂੰ?
ਆ ਤੈਨੂੰ ਦਿਖਾ ਵੀ ਦਿਆਂ ਪਹਿਲਾਂ, ਆ ਜਾ ਘਰ ਨੂੰ, ਇਹ ਕਿੱਦਾਂ ਦੀ ਆ ਇੱਦਾਂ।
ਉਹ ਕੰਧਾਂ ਪਰ ਮਾਰਨੀ ਆ।
ਉਹ ਕਹਿੰਦਾ ਬਜਰੀ ਆ ਤਾਂ ਸੀ, ਆ ਜਾ। ਆ ਬਜਰੀ ਕੰਧਾਂ ਪਰ
ਅੱਛਾ
ਚਿੱਟੀ ਚਿੱਟੀ ਜੇ ਤੈਨੂੰ ਦਿਖਾ ਵੀ ਦਿੰਦਾ, ਕਿੱਥੇ ਹੈਗੀ ਬੜੀ?
ਪਤਾ ਮੈਨੂੰ, ਮੈਂ ਕਿਹੜਾ ਨਿਆਣਾ ਏ।
ਹਾਂ, ਕਿਆ
ਹੋਰ ਕਿਆ ਹੈ ਤੂੰ? ਹੋਰ ਕਿਆ ਜਾਂ ਤਾਂ ਮਿਸਤਰੀ ਲਾਉਣਾ ਮੈਨੂੰ ਸਿੱਖਿਆ ਜਾਂ ਮੈਂ ਦੇਖ ਲਈ ਦੀ ਇਹ।
ਉਹ ਜਾਣਦੇ ਤੂੰ ਜਿਆਦਾ ਦੇਖੀ ਨਹੀਂ ਹੋਣੀ ਜਾਂ ਤੂੰ ਲਾਤੀ ਇਹ ਤਾਂ।
ਅੱਛਾ
ਆ ਇੱਧਰ ਉਹ ਆ, ਇਹ ਇਦਾਂ ਦੀ ਇੱਕ ਤਾਂ ਕਾਲੇ ਰੰਗ ਦੀ ਵੀ, ਕਾਲੇ ਰੰਗ ਦੀ ਨਾ ਚੱਕ ਲਈ।
ਦਾਤ ਦੇ ਇਹਨੂੰ।
ਆ ਦੇਖੋ, ਆ ਪਈ ਹੈ।
ਕੋਈ ਚੱਕਰ ਨਹੀਂ ਯਾਰ, ਜਿਹੜੀ ਤੂੰ ਕਹੂੰਗਾ ਉਹੀ ਲਿਆ ਦੂੰਗਾ।
ਦਾਣੇ ਪਾ ਦੇ ਯਾਰ ਜੇਬ ਚ ਚਾਰ ਕੁ ਦਾਣੇ ਪਾ ਦੇ ਜਾ ਕੇ ਚਾਰ ਜੇਬ ਚ।
ਹੈਂ,
ਕਰਾਉਂਦਾ ਹੀ ਚੱਲ ਜੂਗਾ।
ਦੇਖੋ
ਆਇਆ ਹੋਰ ਲਿਆ ਇੱਥੇ ਫੇਰ ਮੋੜਦਾ ਫਿਰ ਮੈਂ।
ਇਹ ਚ ਵਾਰੀ
ਇਹ ਪਾਉਣੀ ਆ ਆਉਣੀ ਪਾਉਣੀ ਨਹੀਂ ਪਾਉਂਦਾ
ओ राजू, ओ राजू,
ਹਾਂਜੀ,
ਰਾਜੂ ਨੂੰ ਜਾਣਦਾ ਤੂੰ?
कर रहा बंदा काम वो मिस्त्री?
ਕਿਹੜਾ ਮਨੋਜ? ਮਨੋਜ
हाँ, जड़ा लगा था बच गया।
ਮਨੋਜ ਤਾਂ ਭੱਜ ਗਿਆ। ਹਾਂ
वो तो कहता था रास्ते में करने के रास्ते में कहता कि मैं करना नहीं,
ਹਾਂ, ਕਿਹਨੇ ਭੱਜਣਾ ਹੈ?
क्या करना नहीं है ना, तेरा काम कर लो।
ਵੀਰੇ, ਓ ਵੀਰੇ।
ਹਾਂਜੀ ਵੀਰੇ।
ਹਾਂ ਵੀਰੇ, ਕੀ ਹਾਲ ਹੈ ਵੀਰੇ?
ਵੀਰੇ ਠੀਕ ਆ।
ਜਿਹੜੇ ਇੱਕ ਦਿਨ ਚ ਇੱਕ ਅਲਮਾਰੀ ਸਾਫ਼ ਕਰਦਾ ਤੂੰ, ਹੈਂ?
ਹੋਰ ਕਿਆ।
वो काम तो पूरा ही कर रहा।
ਆ ਲੈ ਵੀ ਰਾਜੂ।
ਆਉਂਦਾ ਨਹੀਂ ਹੈਗਾ ਇੱਧਰ ਉਹ।
मैं तो कह रहा आना नहीं है।
ਉਹ ਇੱਥੇ ਜਿਹੜਾ ਫਿਰ ਤਾਂ ਐਂ ਕਰੀ, ਥੋੜੇ ਥੋੜੇ ਬਾਹਰ ਕੱਢ ਲਈ, ਇੱਕ ਇੰਚ ਇੰਚ ਬਾਹਰ ਮੋੜ ਲਈ, ਜਿਹੜਾ ਉੱਪਰ ਥੋੜਾ ਜਿਹਾ ਬਾਹਰ ਕੱਢ ਦੂੰ, ਪੂਰਾ ਬਰਾਬਰ ਬਰਾਬਰ ਰੱਖੂੰਗਾ ਇਹ।
ਕਹਿੰਦਾ ਤਾਂ
एक दिन भी ना आया वो,
ਥੋੜਾ ਬਾਹਰ ਕੱਢ ਲਈ ਬਸ, ਅੱਧਾ ਅੱਧਾ ਇੰਚ ਬਾਹਰ ਕੱਢ, ਜਿਹੜਾ ਉਹ ਪੌੜੀਆਂ ਪਾਊਗਾ।
एक दिन तो करके क्या हुई है।
ਹਾਂ, ਉਹਨੂੰ ਮੂਹਰੇ ਘਸਾ ਦੀ ਬਸ।
हाँ जी, मेरे को बोल रहा था पैसे फड़ाऊंगा सवेरे।
ਹਾਂ ਹਾਂ,
ये कहता था पैसे फड़ाऊंगा सवेरे।
ਇੱਕ ਤਾਂ ਉਹਨੇ ਹੋਰ ਚੱਕ ਲੈਣਾ ਟਾਲੇ ਵਾਲਾ।
ਕਿਆ ਚੀਜ਼ ਹੈ?
ਪੈਸੇ ਕਿੱਧਰ ਦੇ
वो तो नहीं
ਉਹ ਹਰਾਮ ਦਾ ਪੰਜ ਹਜ਼ਾਰ ਰੁਪਏ ਮੈਂ
तो रास्ते में गल करते रास्ते में गल नहीं करनी तो और रिश्तेदारी नहीं करनी है, गल कर रहे हैं।
ਇੱਧਰ ਹੀ ਹੈ, ਟੈਨਸ਼ਨ ਨਾ ਲੈ।
ਗੱਲ ਕਰਦੇ ਆ ਕੋਈ ਤੇਰੀ ਕਟਾਈ ਹੋ ਜਾਣੀ।
ਜਾਇਆ ਫਿਰ
ਅੱਛਾ
ਦੋ ਘੰਟੇ ਇਹਦੇ ਕੋਲੇ ਬੈਠੇ, ਜਿੰਨੀਆਂ ਮਰਜ਼ੀ ਗੱਲਾਂ ਕਰ ਲਈ। ਮੇਰਾ ਪਹਿਲਾਂ ਕੰਮ ਕੱਢ ਦੇ, ਫਿਰ ਅਸੀਂ ਤੈਨੂੰ ਕਹਿੰਦੇ ਨਹੀਂ।
ਜੇ ਜਵਾਬ ਵੀ ਦੇ ਦੇਣਾ ਜੀ, ਇੰਨੀ ਗਾਲੀ ਚ ਨਹੀਂ ਕੰਮ ਕਰਦੇ, ਪਿਆਰ ਨਾਲ
ਬੰਦਾ ਬਣ ਜਾ ਬੰਦਾ।
बंदा बन राजू।
ਪਿਆਰ ਨਾਲ ਕੰਮ ਕਰੂਗੇ।
ਜਾਂ ਯਾਰ ਕੰਮ ਕਰ ਜਾਣਾ।
ਮੈਂ ਕਹਿ ਕੇ ਭਾਈ ਜਾ
ਉਹ ਸੇਠੀ ਤਾਂ ਮਿਲ ਲਿਆ, ਨਿਆਣਾ ਤਾਂ ਨਹੀਂ ਤੂੰ, ਪਤਾ ਤੈਨੂੰ ਕਿੱਥੇ ਆ ਸੇਠੀ?
ਕਿੰਨੇ ਦੇ ਆਏ ਆਉਣੇ ਆ ਤੂੰ ਬਾਈ ਦੂਗਾ।
ਉਹ ਜੇ ਮੈਨੂੰ ਫੋਨ ਕਰਦੀ ਰਾਜੂ, ਜੇ ਪੈਸੇ ਇਕੱਠੇ ਮੈਂ ਪਾ ਦੂੰਗਾ ਉਹਨੂੰ ਆਪੇ ਫਿਰ ਮੈਂ।
ਓਏ ਤੈਨੂੰ ਤਾਂ ਕੁਝ ਨਹੀਂ ਬਚਣਾ।
ਹੈਂ,
ਨਹੀਂ
ਜੇ ਬਾਜੂ ਦੇਖ ਲਈ, ਢਾਈ ਸੌ ਰੁਪਏ ਟੋਟਾ ਹੋਊਗਾ ਸ਼ਾਇਦ ਮੇਰੇ ਹਿਸਾਬ ਦੇ ਨਾਲ। ਉਹ ਬਾਜੂ ਤੈਨੂੰ ਵਾਧੂ ਬਾਜਣ।
मिस्त्री बीच में पड़ गया, मिस्त्री ने काम ठेका लिया था, उसके पीछे इन्हें बात कर ली। तीस हजार रुपये तेरे काम शुरू होते ही ये लिए पाँच हजार।
ਮੈਨੂੰ ਤਾਂ ਆਪਣੀ
ਲੈ ਵੀ ਚਾਹ ਲਿਆਵਾਂ ਫਿਰ ਮੈਂ? ਲੈ ਵੀ ਚਾਹ ਆਉਂਦੀ ਫਿਰ ਤੁਹਾਡੇ ਵਾਸਤੇ, ਲੌਂਗ ਇਲਾਇਚੀਆਂ ਪਾ ਕੇ।
कालू तो पहले लेगा।
ਮੈਂ ਤੈਨੂੰ ਨਾ ਕਰਦੇ ਚਾਹ ਨੂੰ।
ਇਹਨਾਂ ਸਾਰਿਆਂ ਨੂੰ ਰਹਿਣ ਦਿਓ, ਮੈਨੂੰ ਲਿਆ ਦਿਓ ਇਕੱਲੇ ਨੂੰ।
ਮੈਂ ਠੀਕ ਆ, ਠੀਕ ਬਾ ਠੀਕ ਆ, ਤੈਨੂੰ ਭੁੱਲ ਜੇ ਬਾਕੀ ਲਿਆ ਦੀ ਹੈ।
ਸਾਰਿਆਂ ਨੂੰ ਭੁੱਲ ਜਾਓ ਬਸ। ਨਾ ਨਾ, ਮੈਨੂੰ ਲਿਆ ਦਿਓ ਇਕੱਲੇ ਨੂੰ।
ਠੀਕ ਆ,
ਬਾਈ ਉਹਨੂੰ ਮੈਂ ਪਹਿਲਾਂ ਕਰਾਈ ਗੱਲ ਫੋਨ ਪਰ। ਕਿਹੜੇ?
ਚਲੋ ਬਾਈ ਮੈਂ ਚੱਕਦਾ, ਮੈਂ ਚੱਕਦਾ।
ਨਹੀਂ ਨਹੀਂ, ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਟਾਈਮ ਚੱਕਣੀ ਬਾਈ ਯਾਰ, ਮਿਸਤਰੀ ਰੋਹ ਮਾਰਦਾ ਯਾਰ, ਏਦਾਂ ਥੋੜੇ ਹੁੰਦਾ ਯਾਰ। ਆ ਪਿਆ ਬਾਈ ਦਾ ਅੰਦਰ ਹੀ ਕਰੀ ਜਾ, ਹੁਣ ਹੋਰ ਕਿਤੇ ਮੈਂ ਚੱਕ ਕੇ ਆਪਣੇ ਘਰ ਨੂੰ ਲੈ ਜਾਵਾਂ।
ਲੜਦੇ ਪਤਾ ਨਹੀਂ ਕਹਿੰਦੇ, ਪਿਆਰ ਕਾਹਤੋਂ ਨਹੀਂ ਹੈ ਤੁਹਾਡਾ ਆਪਸ ਵਿੱਚ?
ਯਾਰ ਨਹੀਂ ਹੁੰਦਾ ਹੈਗਾ ਇਹ, ਤੈਨੂੰ ਵੀ ਪਤਾ ਮਿਸਤਰੀਆਂ ਨਾਲ ਜਨਤਾ ਸਾਡੀ। ਇਹਨੂੰ ਐਮ ਵੀਹ ਰੁਪਏ ਕਿਹੜੇ ਚੋਂ ਮੈਨੂੰ ਦਵੇ ਫਿਰ ਮੈਂ।
ਆ ਜਾ, ਹਾਲੇ ਇੱਧਰ ਰੌਲਾ ਪਈ ਜਾਂਦਾ। ਕਹਿੰਦਾ ਕੌਣ? ਮੈਂ ਨਿੰਮਾ ਜੱਟ।
ਚੰਡੀਗੜ੍ਹ ਤੋਂ ਕਿੱਥੇ ਮਿਲੇ ਨੇ?
ਵਿੱਚ ਆ ਗਿਆ ਮੈਂ। ਆਂਚੂ ਬੇਟੇ, ਆਂਚੂ ਬੇਟੇ, ਓਏ ਗਰਮ ਹੋਣਾ ਮੋਟਰਸਾਈਕਲ। ਆਂਚੂ ਬੇਟਾ, ਆ ਜਾਓ ਬੇਟਾ, ਇੱਧਰ ਆ ਜਾਓ ਬੇਟਾ, ਇੱਧਰ ਆ ਜਾਓ ਬੇਟਾ।
ਆਸ਼ੂ ਆਏ ਸਮੋਸਾ ਖਾ ਕੇ ਫਿਰ
ਉਹ ਤੇਰੀ ਓਏ, ਉਹ ਤੇਰੀ, ਉਹ ਤੇਰੀ
ਸਮੋਸਾ ਖਾ ਕੇ ਤੇਰੇ ਆਸ਼ੂ ਸਮੋਸਾ ਖਾ ਕੇ ਤੇਰੇ ਕਿਸ ਤਰ੍ਹਾਂ ਤਾਕਤ ਆਉਂਦੀ ਦੱਸੀ।
ਕਿੱਦਾਂ ਤਾਕਤ ਆਉਂਦੀ ਦੱਸੀ।
ਬਣ ਜਾਂਦਾ ਸਮੋਸਾ ਖਾ ਕੇ ਦੇਖੀ।
ਇਹ ਉਹ ਤੇਰੀ, ਉਹ ਤੇਰੀ, ਉਹ ਤੇਰੀ।
ਨਹੀਂ, ਪਹਿਲਾਂ ਐਕਸਰਸਾਈਜ਼ ਕਰਕੇ ਦਿਖਾ ਨਾ, ਜੋਗਾ ਕਰਕੇ ਦਿਖਾ, ਯੋਗਾ ਕਰਕੇ ਦਿਖਾ, ਓਏ ਯੋਗਾ ਕਰਕੇ ਦਿਖਾਈ।
ਚਲਾ ਮੋੜ ਦੇ, ਆ ਜਾ, ਆ ਜਾ ਮੋੜ ਦੇ। ਕਿੱਥੇ ਰੀ ਸਾੜ।
ਆਸ਼ੂ ਓਏ ਆਸ਼ੂ ਐਕਸਰਸਾਈਜ਼ ਵੀ ਕਰਦਾ ਸਵੇਰੇ ਉੱਠ ਕੇ ਆਸ਼ੂ।
ਲੈ ਵੀ ਆੜੀ ਪੈ ਗਈ ਹੁਣ ਸਾਡੀ, ਚੀਜ਼ੀ ਲੈਣ ਆਏ ਆ।
ਇੱਧਰ ਆ ਚੀਜ਼ਾਂ ਤਾਂ ਪਈਆਂ। ਕਿਆ ਖਾਣਾ? ਆ ਜਾ, ਦੱਸ ਕਿਆ ਖਾਣਾ? ਇੰਨੀਆਂ ਚੀਜ਼ਾਂ ਲੈਂਦੀਆਂ ਕਿ ਲਿਫਾਫਾ ਭਰ ਕੇ ਲੈਂਦੀਆਂ?
ਹਾਏ, ਮੇਰੇ ਜੋਗਾ ਕਿਆ ਲੈ ਕੇ ਆਇਆ? ਕੁੱਕਰੇ ਮੈਂ ਖਾਂਦਾ ਨਹੀਂ ਕੁੱਕਰੇ। ਮੈਂ ਕਿਆ ਖਾਂਦਾ? ਨੁੰਨੂ ਖਾਂਦਾ ਹੈ। ਆ ਕਿਹਦੀ ਚਾਕਲੇਟ? ਹਾਂ, ਤੇਰੀ ਆ।
ਇੰਨੀਆਂ ਚੀਜ਼ਾਂ।
ਕਿੰਨੀਆਂ ਚੀਜ਼ਾਂ ਲਿਆਂਦੀਆਂ? ਜੂਸ।
ਲਿਮਕਾ, ਲਿਮਕਾ ਮੈਨੂੰ ਦੇ ਦੇ।
ਲਿਮਕਾ ਲੈ ਲਿਆ ਸੀ।
ਇਹ ਲਿਮਕਾ ਲੈ ਲਈ ਸੀ? ਆ ਲੈ ਲਿਆ। ਹਾਂ, ਲੈ ਲਓ। ਹੁਣ ਇਸ਼ਨਾਨ ਕਰ ਲਈਏ। ਪਿੰਡਾਂ ਨਾ ਹੁਣ ਚਿਪ ਚਿਪਾ ਜਿਹਾ ਹੋਇਆ ਪਿਆ ਅੱਜ ਤਾਂ, ਬਹੁਤ ਨੱਠ ਭੱਜ ਰਹੀ, ਪਰ ਅੱਜ ਕੰਮ ਬਹੁਤ ਖਿੱਚਦਾ ਭਾਈ। ਅਸੀਂ ਕੰਮ ਦੇ ਅਸੀਂ ਫੱਕਿਆਂ ਉਡਾਤੀਆਂ ਅੱਜ। ਮੈਂ ਦੇਖਿਆ ਟੂਟੀ ਚੱਲਦੀ ਐ ਕਿ ਨਹੀਂ। ਜੇ ਤਾਂ ਚੱਲਦੀ ਹੋਵੇ ਤਾਂ ਬਣ ਗਈ ਗੱਲ, ਜੇ ਨਹੀਂ ਚੱਲਦੀ ਹੋਈ ਫਿਰ ਠਣ ਗਈ ਗੱਲ। ਚੱਲੇ ਟੂਟੀ ਹੈ, ਚੱਲਦੀ ਐ, ਚੱਲਦੀ ਐ, ਮਜ਼ਾ ਹੀ ਆ ਗਿਆ। ਨਹਾ ਲਏ ਤੇ ਹੁਣ ਘੜੀ ਘੰਟਾ ਬੈਠਦੇ ਹੈਗਾ ਮੋਟਰ ਪਰ, ਦੋਸਤਾਂ ਨਾਲ ਮਾਰਦੇ ਗੱਲਾਂ ਬਾਤਾਂ, ਗੱਪਾਂ ਛੱਪਾਂ, ਤੇ ਨਾਲੇ ਦੇਖਦੇ ਆ ਮੈਚ ਪੰਜਾਬ ਤੇ ਧੁਨੀ ਦਾ, ਚੇਨਈ ਸੁਪਰ ਕਿੰਗਸ ਤੇ ਪੰਜਾਬ ਕਿੰਗ ਇਲੈਵਨ। ਅੱਜ ਲੱਗਦਾ ਵੀ ਦੋਸਤ ਕੋਈ ਵੀ ਨਹੀਂ ਆਇਆ ਹੈਗਾ ਤੇ ਹੁਣ ਘਰ ਨੂੰ ਚੱਲਦੇ ਆ ਤੇ ਮਹਿਕ ਨਾਲ ਬੈਠ ਕੇ ਮੈਚ ਦੇਖਦੇ ਆ। ਇੱਕ ਪਲੇਅਰ ਆਊਟ ਕਰਤਾ ਚੇਨਈ ਵਾਲਿਆਂ ਨੇ, ਨਾ ਅ- ਆਪਣਿਆਂ ਨੇ, ਪੰਜਾਬ ਵਾਲਿਆਂ ਨੇ। ਤੇ ਜਦ ਤੱਕ ਮੈਂ ਘਰ ਪਹੁੰਚ ਜਾਣਾ। ਇੱਕ ਮਿੰਟ ਖੜ੍ਹ ਕੇ ਅੰਦਰ ਤੇ ਨਾ ਦੂਜਾ ਆਇਆ ਹੋਇਆ। ਹਮ। ਤੇ ਹੁਣ ਪੂਰਾ ਲੱਗੂਗਾ ਲੋਕ ਉਹ ਥੱਲੇ ਨਾ ਕੁੜੇ ਮਕੌੜੇ ਨਾ ਵੜ ਜਾਣ ਅੰਦਰ।